ਹਾਂਜੀ, ਕੀ ਹਾਲ ਚਾਲ ਸਾਰਿਆਂ ਦਾ? ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੋਲੋ ਤੇ ਸ਼ੇਅਰ ਕਰਨਾ ਨਾ ਭੁੱਲਿਓ। ਸੋ ਜਿੱਦਾਂ ਆਪਾਂ ਕੱਲ ਝੋਨਾ ਵੱਢਿਆ, ਸੋ ਅੱਜ ਤੁਸੀਂ ਦੇਖ ਰਹੇ ਹੋ ਟਰਾਲੀ ਟਰੈਕਟਰ ਤਿਆਰ ਹੈ ਤਾਂ ਆਪਾਂ ਚੱਲੇ ਮੰਡੀ। ਸੋ ਮੰਡੀ ਜਾ ਕੇ ਦੇਖਾਂਗੇ ਇਹਦਾ ਕੀ ਰੇਟ ਲੱਗਦਾ ਆਪਾਂ ਨੂੰ, ਕਿੰਨਾ ਝਾੜ ਦਿੰਦਾ, ਕਿੰਨਾ ਮੋਇਸਚਰ ਆਉਂਦਾ, ਸਰਕਾਰੀ ਖਰੀਦ ਚਾਲੂ ਹੋ ਚੁੱਕੀ ਆ ਕਿ ਨਹੀਂ ਹੋ ਚੁੱਕੀ, ਸਾਰਾ ਕੁਝ ਆਪਾਂ ਨੂੰ ਮੰਡੀ ਜਾ ਕੇ ਪਤਾ ਲੱਗਣਾ ਆ। ਸੋ ਵੀਡੀਓ ਸਾਰੀ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਹੁਣ ਪਹੁੰਚਦੇ ਆ ਮੰਡੀ ਤੇ ਫੇਰ ਦੇਖਦੇ ਆ ਕੀ ਹਿਸਾਬ ਕਿਤਾਬ ਮੰਡੀ ਦਾ। ਬਸ ਤੁਸੀਂ ਆ ਜਾਓ ਫੇਰ ਟਾਈਮ ਸਿਰ। ਸੋ ਮੰਡੀ ਪਹੁੰਚ ਗਏ ਆਪਾਂ ਤੇ ਮੰਡੀ ਦਾ ਮਾਹੌਲ ਐਤਕੀ ਵਧੀਆ ਲੱਗਦਾ ਆ। ਟਰਾਲੀਆਂ ਕਾਫੀ ਆਈਆਂ ਆ, ਪਿੱਛੇ ਮੰਡੀ ਵੀ ਬਹੁਤ ਆਈ ਆ। ਇਹ ਇੱਥੇ ਹੁੰਦੇ ਆਪਾਂ ਪੰਜਾਬ ਖਾਸ ਸਟੋਰ ਵਾਲਿਆਂ ਦੇ। ਹਾਂਜੀ, ਨਹੀਂ ਵੇਲਾ। ਸੋ ਪਹਿਲਾਂ ਆਪਾਂ ਗੇੜਾ ਮਾਰਾਂਗੇ ਸਕੂਟੀ ਤੇ, ਜਗ੍ਹਾ ਲੱਭਾਂਗੇ ਝੋਨਾ ਖਾਲੀ ਕਰਨ ਨੂੰ। ਲਾ ਪਿਆਰਾ ਚ ਪੈਣ। ਹਾਂ ਖਾਲੀ ਆ, ਹਾਵੀ ਫੜ ਇੱਥੇ ਵੀ ਕੋਈ ਕੋਈ ਟਰਾਲੀ ਆਈ ਆ ਇਹ ਤਾਂ। ਲਓ ਜੀ, ਕਾਫੀ ਰਸ਼ ਪੈ ਗਿਆ। ਅਸੀਂ ਕਹਿੰਦੇ ਆ ਆਪਾਂ ਅਗੇਤੇ ਆ, ਪਰ ਕਾਫੀ ਰਸ਼ ਪਿਆ ਇੱਥੇ ਅੱਜ। ਇਹ ਆ ਜੀ ਮੰਡੀ ਕਪੂਰਥਲਾ। ਇੱਧਰ ਤਾਂ ਢੇਰੀ ਲੱਗਿਆ ਪਿਆ ਸੀਜ਼ਨ ਵਾਂਗੂ, ਟਰੈਕਟਰ ਖੜੇ, ਇੱਦਾਂ ਸੀਜ਼ਨ ਚੱਲਦਾ ਫੁੱਲ। ਚਲੋ ਜਿੱਧਰ ਆਪਾਂ ਢੇਰੀ ਕਰਨੀ ਉੱਧਰ ਜਾ ਕੇ ਦੇਖਦੇ ਆ। ਉੱਥੇ ਜਗ੍ਹਾ ਮਿਲਦੀ ਜਿੱਥੇ ਕੋਈ ਟਰਾਲੀ ਨਹੀਂ ਖੜੀ ਹੁੰਦੀ। ਆਪਾਂ ਖਿਲਾਰਨਾ ਇੱਧਰ ਸ਼ੇਖੂਪੁਰ ਮੰਡੀ ਲਾਗੇ, ਜਿੱਥੇ ਸ਼ੇਖੂਪੁਰ ਵੱਡੀ ਮੰਡੀ ਆ ਨਾ, ਬਾਹਰ ਬਾਹਰ ਇੱਥੇ ਖਿਲਾਰਾਂਗੇ। ਪਰ ਲੇਬਰ ਹੀ ਹੈ ਨਹੀਂ ਸਾਡੇ ਬੰਦਿਆਂ ਤੋਂ, ਐਡੀ ਤਕੜੀ ਫਰਮ ਆ, ਬੰਦਿਆਂ ਤੋਂ ਲੇਬਰ ਹੈ ਨਹੀਂ ਗੀ। ਦੇਖੋ ਕਿਆ ਬਣਦਾ ਹੁਣ ਹਨਾ। ਇੱਥੇ ਖਿਲਾਰਾਂਗੇ ਝੋਨਾ ਆਪਾਂ, ਜੇ ਲੇਬਰ ਆ ਗਈ ਤਾਂ। ਨਹੀਂ ਤਾਂ ਫਿਰ ਦੇਖਦੇ ਕੀ ਬਣਦਾ। ਬਾਕੀ ਤੁਸੀਂ ਵੀਡੀਓ ਦੇਖਦੇ ਰਹੋ। ਝੋਨਾ ਲੱਥੂਗਾ ਟਰਾਲੀ 'ਚ, ਫਿਰ ਤੁਹਾਨੂੰ ਚੈੱਕ ਕਰਾਉਣਾ ਝੋਨਾ ਕਿੱਦਾਂ ਦਾ, ਕੀ ਪੋਜੀਸ਼ਨ ਹੈ ਝੋਨੇ ਦੀ ਤੇ ਕੀ ਰੇਟ ਹੈ ਤੇ ਕੀ ਮੋਇਸਚਰ ਆਊਗਾ ਹਨਾ। ਸਾਰਾ ਕੁਝ ਵੀਡੀਓ 'ਚ ਹੀ ਆ, ਦੇਖਣਾ ਨਾ ਭੁੱਲਿਓ ਵਲੌਗ। ਖਾਲੀ ਕਰਨੀ ਸ਼ੁਰੂ ਕਰ ਲਈ ਆਪਾਂ ਟਰਾਲੀ ਤੇ ਹੁਣ ਸਲਾਹ ਇਹ ਬਣੀ ਆ ਆਪਣੀ, ਆਪਾਂ ਪੱਖਾ ਲਵਾਵਾਂਗੇ ਇਦਾਂ ਹੀ, ਫੇਰ ਲਵਾਵਾਂਗੇ ਰੇਟ, ਤੇ ਜੇ ਲੋੜ ਪਈ ਫਿਰ ਦੂਜਾ ਪੱਖਾ ਲਾਵਾਂਗੇ ਆਪਾਂ, ਨਹੀਂ ਤੇ ਇੱਕੋ ਪੱਖੇ ਦੇ ਵੇਚਾਂਗੇ ਕਿਉਂਕਿ ਮਾਲ ਸੁੱਕਾ ਹੀ ਨਿਕਲਦਾ ਵਿੱਚੋਂ। ਟਰਾਲੀਆਂ ਡਾਲੇ ਡੋਲੇ ਦੇਖੋ ਐਨ ਸੁੱਕੇ ਪਏ ਆ, ਜਿਹੜਾ ਹਰਾ ਦਾਣਾ ਆ ਉਹ ਫੱਕਦਾ ਆ। ਤੇ ਦੇਖਦੇ ਹੁਣ ਪੱਖਾ ਲਾ ਕੇ ਢੇਰੀ ਕਿੱਦਾਂ ਦੀ ਬਣਦੀ ਆ, ਕਿਉਂਕਿ ਸਾਫ਼ ਢੇਰੀ ਪੱਖਾ ਲਾ ਕੇ ਹੋਣੀ ਆ। ਫੇਰ ਚੈੱਕ ਕਰਦੇ ਆ ਆਪਾਂ। ਚੁੱਕਾ ਆ ਆਪਣਾ, ਕੁਆਲਿਟੀ ਚੈੱਕ ਕਰਦੇ ਹੁਣ ਕਿੱਦਾਂ ਦੀ ਨਿਕਲਦੀ ਝੋਨੇ ਦੀ, ਕਿਉਂਕਿ ਪੱਖਾ ਲੱਗਣ ਤੋਂ ਬਾਅਦ ਹੀ ਦਾਣੇ ਦਾ ਅੰਦਾਜ਼ਾ ਲੱਗਣਾ ਹੈ, ਕਿਉਂਕਿ ਕਚਰਾ ਨਿਕਲੂਗਾ ਦਾਣੇ ਚੋਂ ਫੇਰ ਹੀ ਲੱਗਣਾ ਪਤਾ। ਕੁਆਲਿਟੀ ਤਾਂ ਠੀਕ ਬਣਦੀ ਆ, ਦਾਣਾ ਹਰਾ ਵੀ ਨਿਕਲੀ ਜਾਂਦਾ ਆ, ਜਿਹੜਾ ਮਾੜਾ ਮੋਟਾ ਗੰਦਾ ਉਹ ਵੀ ਨਿਕਲੀ ਜਾਂਦਾ, ਸੁੱਕੀ ਵੀ ਜਾਂਦਾ ਝੋਨਾ ਉੱਦਾਂ।
ਬਾਕੀ ਰੇਟ ਦੇਖਦੇ ਹੁਣ ਲਵਾ ਕੇ ਕਿੰਨਾ ਰੇਟ ਲੱਗੂਗਾ ਇਹਦਾ, ਕੀ ਹਿਸਾਬ ਕਿਤਾਬ ਆ, ਸਾਰਾ ਕੁਝ ਦੱਸਾਂਗੇ ਤੁਹਾਨੂੰ। ਪਹਿਲਾਂ ਪੱਖਾ ਲੱਗੇਗਾ, ਫਿਰ ਸੈਂਪਲ ਲੈ ਕੇ ਜਾਵਾਂਗੇ, ਸੈਂਪਲ ਤੇ ਫਿਰ ਰੇਟ ਲੱਗੂਗਾ, ਤੇ ਫਿਰ ਝਾੜ ਦੱਸਾਂਗੇ ਤੁਹਾਨੂੰ ਕਿੰਨਾ ਆਇਆ, ਥਾਂ ਕਿੰਨਾ ਵੱਢ ਕੇ ਲਿਆਏ, ਉਹ ਵੀ ਵੀਡੀਓ ਦੇ ਅਖੀਰ 'ਚ ਦੱਸਿਆ ਜਾਊਗਾ ਤੁਹਾਨੂੰ। ਦੇਖਦੇ ਰਹੋ ਵੀਡੀਓ। ਜਿਹੜੀ ਅੱਜ ਦੇ ਰੇਟ ਦੀ ਗੱਲ ਕਰੀਏ, PR 126 ਆ, ਕਿ ਇਹਦਾ ਰੇਟ ਲੱਗਾ ਜੀ 1850 ਰੁਪਿਆ ਕੁਆਂਟਲ ਰੇਟ ਲੱਗਾ ਇਹਦਾ। ਤਾਂ ਹੁਣ ਜਦੋਂ ਤੋਲ ਹੋਊਗਾ ਫਿਰ ਇਹਦੇ ਐਵਰੇਜ ਕਿੰਨੀ ਆਉਂਦੀ ਆ, ਕਿਉਂਕਿ ਹੁਣ ਤੋਲਣ ਤੋਂ ਬਾਅਦ ਹੀ ਪਤਾ ਲੱਗਣਾ ਆਪਾਂ ਨੂੰ ਕੀ ਐਵਰੇਜ ਦੇ ਰਿਹਾ। 2 ਕਿੱਲੇ ਵੱਢੇ ਸੀਗੇ ਆਪਾਂ, ਹੁਣ ਤੋਲ ਹੋਊਗਾ ਤੇ ਫਿਰ ਤੁਹਾਨੂੰ ਜਾਣਕਾਰੀ ਦੇਵਾਂਗੇ ਕਿੰਨੀ ਐਵਰੇਜ ਆਈ ਹੈ ਕਿੱਲੇ ਦੀ। ਸੋ ਰੇਟ ਫਿਰ ਇੱਕ ਵਾਰ ਦੱਸ ਦਿੰਦਾ ਤੁਹਾਨੂੰ ਦੁਬਾਰਾ, ਰੇਟ ਇਹਦਾ 1850 ਰੁਪਏ ਲੱਗਾ ਜੀ। ਸਰਕਾਰੀ ਰੇਟ 2400 ਦੇ ਲਾਗੇ ਆ, 600 ਰੁਪਏ ਟੁੱਟ ਗਿਆ ਸੁੱਖ ਨਾਲ। ਮੰਡੀਆਂ 'ਚ ਆਹ ਹਾਲ ਹੈ ਜੀ। ਚਲੋ।
ਇਹਨੇ ਇੱਕ ਕੰਮ ਕੀਤਾ ਹੈ।
ਸੋ ਆਪਾਂ ਹੁਣ ਗੱਲ ਕਰਦੇ ਹਾਂ ਝਾੜ ਦੀ, ਹਨਾ। ਝਾੜ ਕਿੰਨਾ ਲੱਗਿਆ?
ਇਹ ਤੇ ਰਿਕਾਰਡਿੰਗ ਕਰਾਂਗੇ ਕਿੰਨਾ
ਰੇਟ ਤਾਂ ਲੱਗ ਗਿਆ ਆਪਣਾ 1850 ਰੁਪਈਆ। PR 126 ਆ। ਇਹਦੇ ਵਿੱਚ ਬਹੁਤ ਜ਼ਿਆਦਾ ਇਸ ਵਾਰ ਬਿਮਾਰੀ ਪੈਣ ਡਈ ਆ ਹਲਦੀ ਦੀ, ਜਿਸ ਨਾਲ ਇਹਦਾ ਝਾੜ ਦੇ ਵਿੱਚ ਕਾਫੀ ਤੁਹਾਨੂੰ ਫਰਕ ਦੇਖਣ ਨੂੰ ਮਿਲੂਗਾ।
ਹੋਇਆ।
ਫਿਲਹਾਲ ਜੇ ਆਪਣੀ ਗੱਲ ਕਰੀਏ ਝਾੜ ਦੀ, ਇਹਦਾ ਝਾੜ ਆਪਣੇ ਖੇਤ ਤੋਂ ਤਕਰੀਬਨ 25 ਤੋਂ 30 ਕੁਇੰਟਲ ਦੇ ਵਿੱਚ ਵਿੱਚ ਆਇਆ ਆ। ਬਾਕੀ ਜੇ ਕਿਸੇ ਵੀਰ ਨੂੰ ਚੰਗੀ ਤਰ੍ਹਾਂ ਪੂਰੀ ਜਾਣਕਾਰੀ ਲੈਣੀ ਆ, ਤੁਸੀਂ ਮੈਨੂੰ ਇੰਸਟਾਗ੍ਰਾਮ 'ਤੇ ਮੈਸੇਜ ਕਰ ਸਕਦੇ ਹੋ। ਫਲੋਪ ਕਿਸਾਨ ਮੇਰੇ ਪੇਜ ਦਾ ਨਾਮ ਹੈ, ਤੁਸੀਂ ਉੱਥੇ ਮੈਸੇਜ ਕਰਕੇ ਕੁਛ ਵੀ ਪੁੱਛ ਸਕਦੇ ਆ। ਵੀਡੀਓ ਸਾਰੀ ਦੇਖਣ ਲਈ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਮੈਂਟ ਕਰ ਸਕਦੇ ਹੋ ਮੇਰੇ ਭਰਾ ਕੁਛ ਵੀ, ਰਿਪਲਾਈ ਉਸੇ ਟਾਈਮ ਤੁਹਾਨੂੰ ਮਿਲੂਗਾ। ਮਿਲਦੇ ਆਪਾਂ ਨੈਕਸਟ ਵੀਡੀਓ 'ਚ।